ਮਾਨਯੋਗ ਰਾਜਪਾਲ ਪੰਜਾਬ ਉਹਨਾਂ ਨਾਲ ਮੁਲਾਕਾਤ ਸੀ ਔਰ ਬਹੁਤ ਸਾਰੀਆਂ ਗੱਲਾਂ ਕਿਉਂਕਿ ਜਿਹੜਾ ਸਰਕਾਰ ਤੇ ਰਾਜਪਵਨ ਦੇ ਵਿੱਚ ਜਿਹੜਾ ਤਾਲਮੇਲ ਜ਼ਰੂਰੀ ਹੈ ਐਸੇ ਲੈਣ ਵਾਸਤੇ ਤਾਂ ਜਸ ਕਟ ਸੀ ਮੁਲਾਕਾਤ ਸੀ ਤੇ ਸ਼ਾਇਦ ਤੁਸੀਂ ਜੋ ਸੋਚੀ ਬੈਠੇ ਹੋ ਉਹ ਨਹੀਂ ਸੀ ਅਸਲ ਚ ਕੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਨੈਸ਼ਨਲ ਪਾਰਟੀ ਹੈ ਗੁਜਰਾਤ ਵੀ ਸਾਡੀ ਜਿੱਤ ਹੋਈ ਹੈ ਲੁਧਿਆਣੇ ਚ ਵੀ ਜਿੱਤ ਹੋਈ ਹੈ ਸਾਡੇ ਗੋਆ ਚ ਵੀ ਸਾਡੇ ਐਮਐਲਏ ਨੇ ਹਜੇ ਤੱਕ ਆਮ ਆਦਮੀ ਪਾਰਟੀ ਕੋਲ ਚੰਡੀਗੜ੍ਹ ਚ ਦਫ਼ਤਰ ਨਹੀਂ ਹੈ ਜਦਕੇ ਸੀ ਸਰਕਾਰ ਚ ਵੀ ਆ ਤੇ ਅਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਜੋ ਇੱਕ ਦਫ਼ਤਰ ਵਾਸਤੇ ਜੋ ਜੂਟੀ ਦੇ ਵਿੱਚ ਦਫ਼ਤਰ ਲੈਣ ਵਾਸਤੇ ਜੋ ਸ਼ਰਤਾਂ ਹੁੰਦੀਆਂ ਨੇ ਉਹ ਸਾਰੀਆਂ ਪੂਰੀਆਂ ਕਰਦੇ ਅਸੀਂ ਵਰਨਨ ਸਾਹਮਣੂ ਇਹੀ ਟਿੱਥੀ ਦੇ ਕੇ ਆਏ ਕਿ ਜੀ ਮਤਲਬ ਕਾਂਗਰਸ ਦਾ ਵੀ ਇੱਥੇ ਦਫ਼ਤਰ ਹੈ ਅਕਾਲੀ ਲਲ ਦਾ ਵੀ ਹੈ ਬੀਜੇਪੀ ਦਾ ਵੀ ਸਾਨੂੰ ਦਫ਼ਤਰ ਵਾਸਤੇ ਜਗ੍ਹਾ ਦਿੱਤੀ ਹੈ ਵੀ ਉਹਨਾਂ ਨੇ ਕਹਿ ਕੇ ਬਿਲਕੁਲ ਜੋ ਵੀ ਕ੍ਰਿਟੇਰੀਆ ਹੋਊਗਾ ਜੋ ਵੀ ਰੂਲਸ ਐਂਡ ਰੈਗੂਲੇਸ਼ਨਸ ਤੇ ਉਹ ਸਾਰੇ ਅਸੀਂ ਲਿਖ ਕੇ ਦੇ ਆਏ ਤੇ ਮੈਨੂੰ ਉਮੀਦ ਹੈ ਕਿ ਆਮ ਆਦਮੀ ਪਾਰਟੀ ਨੂੰ ਹੁਣ ਆਫੀਸ਼ੀਅਲੀ ਦਫਤਰ ਵੀ ਚੰਡੀਗੜ੍ਹ ਦੇ ਵਿੱਚ ਮਿਲੇਗਾ ਚੰਡੀਗੜ੍ਹ ਸਾਡੀ ਰਾਜਧਾਨੀ ਹੈ 60 40 ਦਾ ਵੈਸੀ ਸਾਡਾ ਰੇਸ਼ੋ ਬਣਦਾ ਹਰ ਗੱਲ 'ਚ ਚਾਹੇ ਪੁਲਿਸ ਆਇਆ ਚਾਹੇ ਮੁਲਾਜ਼ਮ ਸੋ ਅੱਜ ਉਸ ਸਿਲਸਿਲੇ 'ਚ ਕੋਈ ਨਾ ਸਾਹਮਣੇ ਮੀਟਿੰਗ ਸੀ ਜਿਨ੍ਹਾਂ ਨੇ ਮਿਲ ਕੇ ਸਾਹ ਦੇ ਤੱਕੇ ਆਉਣ ਵਾਲੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਜਲਦੀ ਤੁਹਾਨੂੰ ਪੁੱਛ ਕਰਦੇ ਕੈਬਨਿਟ ਵਿਸਤਾਰ ਕਦੋਂ ਹੋਣ ਜਾ ਰਿਹਾ ਹੈ ਆਉਣ ਵਾਲੇ 2-4 ਦਿਨਾਂ 'ਚ ਤਾਂ ਸੇਵ ਸਾਹਿਬ ਵਿਧਾਨ ਸਭਾ ਨੂੰ ਲੈ ਕੇ ਨਵੇਂ ਸੈਸ਼ਨ ਨੂੰ ਲੈ ਕੇ ਗੱਲਬਾਤ ਹੋਈ ਕਿ ਮੌਨਸੂਨ ਸੈਸ਼ਨ ਬਾਰੇ ਵੀ ਜ਼ਿਕਰ ਕਰ ਰਹੇ ਸੀ ਕਿ ਜਦੋਂ ਆਏਗਾ ਨਹੀਂ ਨਹੀਂ ਤਾਂ ਉਹ ਤਾਂ ਕੈਬਨਿਟ ਕੈਬਨਿਟ ਦੇ ਵਿੱਚ ਪਾਸ ਹੋਊਗਾ ਕੈਬਨਿਟ ਤੇ ਤਰੀਕਾਾਂ ਤੇ ਸਾਈਟ ਕਿਤੇ ਜਾਣਗੇ ਘਵਨ ਸਾਹਿਬ ਨੂੰ ਭੇਜਾਂਗੇ ਉਹ ਤੇ ਨਵੀਂ ਕੈਬਨਿਟ ਸਰ ਜਿਹੜਾ ਕੈਬਨਿਟ ਵਿਸਤਾਰ ਕਰਨ ਜਾ ਰਹੇ ਹੋ ਨਵੇਂ ਕੋਈ ਥੋੜਾ ਬੋਤਾ ਚੇਂਜ ਹੋਣਗੇ ਪੁਰਾਣੇ ਡਿਪਾਰਟਮੈਂਟਾਂ ਚ ਕੋਈ ਬਦਲਾਅ ਹੈ ਥੋੜਾ ਬੋਤਾ ਕਰ ਰਹੇ ਹੋ ਨਹੀਂ ਇਸ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਪਰ ਐਨਾ ਕਹਿ ਵੀ ਕਿਉਂਕਿ ਅਸੀਂ ਵਾਦਾ ਕੀਤਾ ਸੀਗਾ ਲੁਧਿਆਣੇ ਤੇ ਤੁਸੀਂ ਵਿਧਾਨ ਸਭਾ ਵਾਲੀਆਂ ਪੌੜੀਆਂ ਚੜਾਓ ਰਾਜ ਭਵਨ ਵਾਲੀਆਂ ਪੌੜੀਆਂ ਅਸੀਂ ਅਸੀਂ ਚੜਾ ਰਹੇ ਹਾਂ ਤਾਂ ਮਤਲਬ ਜਿਸ ਵੇਲੇ 2022 ਚ ਤੁਸੀਂ ਨੇਹੀ ਕਹਨੇ ਹੋ ਉਸ ਵੇਲੇ ਉਹ 7000 ਰੁਪਏ ਜਿੱਤੇ ਸੀਗੇ ਤੇ ਹੁਣ 12000 ਰੁਪਏ ਜਿੱਤੇ ਹਨ ਆ ਫਿਰ ਲੋਕਾਂ ਦੇ ਮੰਡੇਟ ਦਾ ਸਤਕਾਰ ਕਰਨਾ ਜਾਂ ਉਹਦਾ ਮਾਣਯੋਗਿਤ ਕਰਨਾ ਸਾਡਾ ਫਰਜ਼ ਬਣਦਾ ਤੇ ਉਹਨਾਂ ਨੂੰ ਮੰਤਰੀ ਬਣਾਇਆ ਸਾਹਿਬੀ ਹੋਰ ਵੀ ਹੋਰ ਵੀ ਹੋਗਾ ਹੋਰ ਵੀ ਤੇ ਨਵੇਂ ਚਿਹਰੇ ਵਿਚ ਆ ਰਹੇ ਦੋ ਸੀਟਾਂ ਖਾਲੀ ਪਈਆਂ ਨੇ ਮੰਤਰੀ ਨੂੰ ਦੋ ਸੀਟਾਂ ਖਾਲੀ ਪਈਆਂ ਨੇ ਦੋ ਮੰਤਰੀ ਹੋਣ ਕੇ ਕਾ ਸਿੰਗਲ ਲਗਾਈ ਸਾਰਾ ਕੁਝ ਆਜੀ ਪੁੱਛੋਗੇ ਹੈ ਤਾਂ ਦਵਾਈ ਜੋ ਜੋ ਦੇਖੋ ਅਸੀਂ ਮਹਿੰਦਰਪ੍ਰਗਤ ਜੀ ਨੇ ਵਾਦਾ ਕੀਤਾ ਸੀ ਮਹਿੰਦਰਪ੍ਰਗਤ ਜੀ ਨੇ ਬਣਾਤਾ ਲੋਕਾਂ ਨੇ ਜਲੰਧਰ ਵਾਲਿਆਂ ਨੇ ਮਾਨਸਿਕ ਕਰ ਦਿੱਤਾ ਅਸੀਂ ਇੱਥੇ ਵਾਦਾ ਕੀਤਾ ਇੱਥੇ ਬਣਾ ਲਾਂਗੇ ਤੇ ਬਾਅਦ ਚ ਹੁਣ ਤੁਸੀਂ ਡਿਪਾਰਟਮੈਂਟ ਨਾਲ ਪੁੱਛ ਲੈਣਾ ਵੀ ਡਿਪਾਰਟਮੈਂਟ ਕਿਹੜਾ ਦੇਓਗੇ ਮੈਂ ਇੰਨਾ ਕਹਾਂ ਤੇ ਬੜੀ ਜਲਦੀ ਜਿਹੜਾ ਫੈਸਲਾ ਕਰਿਆ ਜਾਊਗਾ ਤੇ ਕੱਲ ਨੂੰ ਦਿੱਲੀ ਜਾ ਰਹੇ ਆ ਕਿਉਂਕਿ ਕੋਪਾਲਟਾਲੀਆ 15000 ਦੀ ਪੱਟੀ ਜਿੱਤ ਹੋਈ ਹੈ ਗੁਜਰਾਤ ਚ ਤੇ ਉਹ ਵੀ ਆਉਣਗੇ ਉੱਥੇ ਜਿਹੜਾ ਸੰਜੀਵ अरोड़ा ਜੀ ਜਾਣ ਸਾਰੇ ਅਸੀਂ ਇਕੱਠੇ ਮਿਲ ਕੇ ਇਸ ਜਿਹੜਾ ਪਬਲਿਕ ਦੇ ਮੰਡੇਟ ਨੂੰ ਧੰਨਵਾਦ ਕਰਾਂਗੇ ਅੱਜ ਵੀ ਮੈਂ ਤਾਂ ਜਾ ਕੇ ਆਇਆ ਲੁਧਿਆਣਾ ਜਾ ਕੇ ਸੋ ਕਸੈਂ ਨਾ ਕਿਹਾ ਸੀ। ਜੀ ਸਰਦਾਰ ਰਾਜ ਸਭਾ ਸੀਟ ਕੋ ਬੈਠਕ ਹੋਈ ਹੈ ਇਸ ਦੇ ਰਾਜ ਸਭਾ ਸੀਟ ਕੋ ਲੈ ਕੇ ਬੜੀ ਚੱਟਾ ਹੈ ਕਿ ਇਹਦਾ ਕਲੀਅਰ ਕਰਤਾ ਕਿ ਜਗੀਵਲ ਸਾਹਿਬ ਨੇ ਆਪ ਹੀ ਜਤ ਉਸ ਨੂੰ ਵੇਚ ਲਿਆ ਜਾਏਗਾ ਸਰ ਪੰਜਾਬ ਤੋਂ ਸੀਟ ਜੋ ਖਾਲੀ ਹੋ ਰਹੀ ਹੈ ਕੀ ਆ ਕੀ ਵਿਚਾਰ ਸੰਗਤ ਥੋੜਾ ਸੋਚ ਲੈਣ ਤੋਂ ਪਹਿਲਾਂ ਹੋਊਗਾ ਕੋਈ ਇਹੋ ਜਿਹਾ ਜਿਹੜਾ ਜਾ ਕੇ ਉੱਥੇ ਪੰਜਾਬ ਦੀ ਗੱਲ ਕਰੇ ਪਾਰਟੀ ਵਰਕਰ ਹੋਊਗਾ ਜੀ ਕੋਈ ਇੰਡਸਟਰੀਸ ਹੋਊਗਾ ਜੀ ਇਹੋ ਉੱਥੀ ਗੱਲਾਂ ਕੀ ਇੰਡਸਟਰੀਸ ਸਾਡੇ ਪਾਰਟੀ ਵਰਕਰ ਨਹੀਂ ਹੋਗੇ ਸੰਜੀਵਰੂ ਦਾ ਕੋਣ ਇੰਡਸਟਰੀਸ ਹੈ। ਇਹ ਤਾਂ ਪਾਰਟੀ ਪਰ ਪਾਰਟੀ ਦੇ ਬੰਦਾ ਹੋ ਗਿਆ ਜੀ। ਇਹ ਸੰਕੇਤ ਨਾ ਸਮਝ ਲਿਓ। ਨਹੀਂ ਨਹੀਂ, ਸੰਕੇਤ। ਉਹ ਤਾਂ ਤੁਸੀਂ ਜੋ ਸੰਕੇਤ ਇਧਰ ਉਧਰ ਲੱਭ ਲੈਂਦੇ ਹੋ। ਪਰ ਮੈਨੂੰ ਪਤਾ ਤੁਸੀਂ ਸਾਰੇ ਭਰਾ ਹੀ ਹੋ ਸਾਡੇ। ਤੇ ਜਿਹੜਾ ਬੰਦਾ ਪੰਜਾਬ ਦੀ ਗੱਲ ਕਰੇ, ਉੱਥੇ ਜਾ ਕੇ ਵਧੀਆ ਮੁੱਦੇ ਉਠਾਵੇ, ਉਹਦਾ ਲੁਧਿਆਣਾ ਮੰਡੀ ਕਰਨ ਨੂੰ ਲੈ ਕੇ ਮੰਡੀਆਂ ਦੇ ਵਿੱਚ ਜਿਹੜਾ ਝੋਨੇ ਸੀਜ਼ਨ ਆਉਣਾ ਉਹਦੇ ਵਿੱਚ ਸਬਕਮੇਟੀ ਦੀ ਬੈਠਕ ਹੋਈ ਹੈ। ਉਸਦੇ ਲਈ ਕਿਸ ਤਰੀਕੇ ਦੇ ਤੁਸੀਂ ਕਿਉਂਕਿ ਸਬਕਮੇਟੀ ਦਾ ਚਲੋ ਆਪਣੇ ਲੈਵਲ ਤੇ ਦੇਖੀ ਰਹੀ ਹੈ ਪਰ ਤੁਹਾਡੇ ਵੱਲੋਂ ਕਿੰਨੀ ਨਹੀਂ ਦੇਖੋ ਦੇਖੋ ਝੋਨਾ ਝੋਨਾ ਲੱਗ ਗਿਆ। ਜੀ ਤੇ ਪਾਣੀ ਇਹ ਵੀਡੀਓ ਤੁਸੀਂ ਆਪ ਹੀ ਦੇਖਿਆ ਹੋਣਗੇ ਤੇ ਬਿਜਲੀ ਦੀ ਕੋਈ ਕਮੀ ਨਹੀਂ इवन ਜਿਹੜਾ ਨਹਿਰਾ ਨਹਿਰੀ ਪਾਣੀ ਹੋ ਵੀ ਤੇ ਪਹੁੰਚ ਗਿਆ ਝੋਨਾ ਸੁਖਸਾਂਤ ਨਾਲ ਲੱਗ ਗਿਆ ਤੇ ਹੁਣ ਅਕਤੂਬਰ ਦੇ ਵਿੱਚ ਆਪਾਂ ਇਸ ਵਾਰ ਇੱਕ ਕਟਾ ਲਿਆ ਸੀਗਾ 1 ਜੂਨ ਕਰਤਾ ਸੀਗਾ 15 ਜੂਨ ਦੀ بجائے ਪਹਿਲਾਂ 15 ਜੂਨ ਹੁੰਦਾ ਸੀ ਤੇ ਦਾ ਮਤਲਬ 15 ਦਿਨ ਪਹਿਲਾਂ ਆਊਗਾ ਝੋਨਾ ਇਹਦਾ ਮਤਲਬ ਸਤੰਬਰ 20 ਤੱਕ ਆ ਜੂਗਾ ਪਹਿਲਾਂ ਅਕਤੂਬਰ 1 ਅਕਤੂਬਰ ਨੂੰ ਸਰਕਾਰੀ ਖੇਤੀ ਸ਼ੁਰੂ ਹੁੰਦੀ ਸੀ ਉਹ ਦੀ 15 ਤੋਂ 20 ਸਪਟੰਬਰ ਦੇ ਵਿੱਚ ਆ ਜਾਊਗਾ ਦੇਖਦੇ ਆ ਕਿੰਨਾ ਮਾ ਤਜਰਬਾ ਕੀਤਾ ਹੈ ਸ਼ਾਇਦ ਉਹ ਤੋਂ ਮੋਇਸਚਰ ਘਟ ਹੁੰਦਾ ਕਿਉਂਕਿ ਅਕਤੂਬਰ ਚ ਨਾ ਟ੍ਰੇਲ ਪੈਣ ਲੱਗ ਜਾਂਦੀ ਹੈ ਮੋਇਸਚਰ ਮੋਇਸਚਰ ਜਿਹੜਾ 17 18% ਜਿਹੜਾ ਸ਼ਾਇਦ ਉਹ ਤੋਂ ਬਚਾ ਹੋ ਜੇ ਹੈ ਨਾ ਤੇ ਵੈਸਟਰਨ ਹਵਾਵਾਂ ਚਲਦੀਆਂ ਨੇ ਸਾਦਰ ਤੂੰ ਆ ਇਧਰ ਜਾਇਏ ਇਧਰੋਂ ਚੱਲ ਜਾਈਏ ਨੇ ਚਾਰ ਵਾਰ ਕਰਨ ਦੀ ਕੀ ਹਰ ਜੇ ਅੱਛਾ ਦੇਸ਼ ਨੂੰ ਲੈ ਕੇ ਦਿੱਕਤ ਪਈ ਹੈ ਪਰ ਜਿਹੜੇ ਸਾਹਮਣੇ ਸੀਗੇ ਉਹ ਕਾਂਗਰਸ ਦੇ ਵਿੱਚ ਅੰਦਰੂਨੀ ਰੌਲਾ ਰੱਪਾ ਹਲੇ ਵੀ ਉਹ ਚੱਲ ਰਿਹਾ ਥਾਰ ਤੋਂ ਬਾਅਦ ਵੀ ਕਿਉਂਕਿ ਪਹਿਲਾਂ ਪ੍ਰਚਾਰ ਦੇ ਦੌਰਾਨ ਵੀ ਕਾਫੀ ਗੁੱਟਬਾਜ਼ੀ ਦਾ ਚੱਲਿਆ ਉਹ ਹੁਣ ਵੀ ਇੱਕ ਇੱਕ ਦਿਵਾਰ ਪੁਆਇੰਟ ਵਾਰਸੀ ਕਰਤੀ ਸੀ ਇਹ ਤਾਂ ਇਹ ਤਾਂ ਉਹ ਅਸ਼ੂ ਨੇ ਤਾਂ ਸਾਈਨ ਕਰਤਾ ਹੈ ਅਗਲੇ ਦਾ ਕਾਰਜਕਾਰੀ ਪ੍ਰਧਾਨ ਕੀਤੇ ਦੋ ਸਾਈਨ ਕਰ ਦਿੱਤਾ ਉਹਨਾਂ ਨੇ ਆਪ ਹੀ ਦੇਖੋ ਪਤਾ ਕੀ ਹੈ ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛ ਲਿਓ ਵੀ ਉਹਨਾਂ ਦੀ ਛੜੇਵੰਦੀ ਕਦੋਂ ਠੀਕ ਹੋਊਗਾ ਵਾਟ ਐਵਰ ਮੈਂ ਤਾਂ ਦੱਸ ਨਹੀਂ ਸਕਦਾ ਇਹਦੇ ਬਾਰੇ ਪਰ ਹਾਂ ਇਹਨਾਂ ਕਹੇ ਕਿ ਪਰਿਵਾਰ ਦੇ ਵਿੱਚ ਜੇ ਲਾਣੇਦਾਰੀ ਨਹੀਂ ਚੱਲਦੀ ਤਾਂ ਉਹ ਪਰਿਵਾਰ ਜਿਹੜੇ ਨੇ ਜੇ ਹਰੇਕ ਹੀ ਆਪ ਦਾ ਆਪ ਦੇ ਫੈਸਲੇ ਲੈਣ ਲੱਗ ਜਾਂਦਾ ਮੈਂ ਆਉਂਦਾ ਨਹੀਂ ਉਹ ਜਾਂਦਾ ਨਹੀਂ ਤਾਂ ਫਿਰ ਪਰਿਵਾਰ ਉਹ ਘਰ ਜਿਹੜਾ ਛੇਤੀ ਉਹ ਚ ਕੰਦਾ ਨਿਕਲ ਜਾਂਦੀਆਂ ਨੇ ਅੱਡ ਹੋਣ ਵਾਲੀਆਂ ਕੰਦਾ ਆਪਾਂ ਜਾਣਦੇ ਹਾਂ ਤੇ ਆਮ ਆਦੀ ਪਾਰਟੀ ਦਾ ਪਰਿਵਾਰ ਹੈ ਤੇ ਸਾਡੀ ਇਕਤਾ ਹੈ ਸਾਰੇ ਇਕੱਠੇ ਲੜੇ ਸਾਰਿਆਂ ਨੂੰ ਵਧਾਈਆਂ ਬਲਾਂਟੇ ਤੋਂ ਲੈ ਕੇ ਜਿਹੜਾ ਮਾਫਨਾਮਾ ਸੀਕਰਾਰਨਾਮਾ ਸੀ 3 ਚੋਣਾਂ ਦੇ ਵਿੱਚ ਕੰਮ ਨਹੀਂ ਆਇਆ ਤੇ ਬਾਗੀ ਧੜਾ ਜਿਹੜਾ ਹੈ ਉਹ ਕਹਿ ਰਿਹਾ ਹੈ ਕਿ ਹੁਣ ਹੁਣ ਤੋਂ ਸੁਖਵੀਰ ਨੂੰ ਕਦ ਛੱਡ ਦੇ ਨੇਤ੍ਰੀ ਹੋਏਗਾ ਵੀਰ ਬਾਦਲ ਨੂੰ ਬਾਰ ਬਾਰ ਹੁਣ ਬੇਤੋਰ ਕੇ ਛੱਡ ਦੋ ਇਹ ਵੀ ਇੱਕ ਟ੍ਰਾਇਲ ਸੀ ਬੜਾ ਵੱਟਾ ਕੇ ਇੱਕ ਨੂੰ ਸੈਮੀਫਾਈਲ 8000 ਵੋਟ ਪਈ ਹੈ 90 ਹਜ਼ਾਰ ਲਗਭਗ ਪੂਰੀ ਸੀ 6 7 6% ਬਣਦੀ ਹੈ ਮੈਨੂੰ ਲੱਗਦਾ ਕੱਲੇ ਸੁਖਵੀਰ ਬਾਦਲ ਨੂੰ ਨਹੀਂ ਅਕਾਲੀ ਦਲ ਨੂੰ ਕੰਮ ਛੱਡ ਦੇਣਾ ਚਾਹੀਦਾ ਕਿਉਂਕਿ ਜਦੋਂ ਜਦੋਂ ਪਹਿਲਾ ਚਾਰ ਲੜੇ ਹੀ ਨਹੀਂ ਪਿਛਲੀ ਵਾਰ ਤਾਂ ਲੜੇ ਹੀ ਨਹੀਂ ਚਾਰੇ ਨਾ ਗਿੱਦੜਵਾਹ ਲੜੇ ਨਾ ਚੱਬੇ ਆਲੜੇ ਨਾ ਨੀਰਵਾ ਬਦਨਖ ਲੜੇ ਤੋਂ ਉਦੋਂ ਛੱਡ ਗਏ ਸੀ ਕਿ ਜਦ ਦੀ ਫੇਰ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ ਹੈਨਾ ਜਲੰਧਰ ਵੀ ਫਾਦਾ ਲੜੇ ਜਲੰਧਰ ਆਪ ਆਪ ਹੱਥੀਂ ਚੜੇ ਫਿਰਦੇ ਸੀ ਤਕੜੀ ਕਿਸੇ ਹੋਰ ਕੋਲੇ ਸੀ ਸੋ ਇਹ ਇਹਨੂੰ ਕਹਿੰਦੇ ਪੰਜਾਬੀ ਚ ਪਹਿਨੇ ਕਚੋੜਾ ਪਹਿ ਗਿਆ ਇਹਨਾਂ ਦਾ ਆਪ ਵਿੱਚ ਪੰਜਾਬੀ ਦਾ ਟਿਪੀਕਲ ਲੱਗ ਜਾ ਕਚੂੜਾ ਪਹਿਣਾ ਵੀ 12 ਬੀਟੀ ਖੇਡਦੇ ਆਪਾਂ ਜਦੋਂ ਰੌਲਾ ਜਿਹਾ ਪੈ ਜੇ ਤਾਂ ਹਟਾ ਕੇ ਦੁਬਾਰਾ ਸ਼ੁਰੂ ਕਰਦੇ ਸੋ ਇਹਨਾਂ ਨੂੰ ਟਾ ਕੇ ਦੁਬਾਰਾ ਸ਼ੁਰੂ ਨਹੀਂ ਕਰ ਪਾਉਂਦੇ ਮਤਲਬ ਜੇ ਇਹ ਕਮਲ ਦੇ ਹੱਥ ਵਿੱਚ ਤੋਂ ਆ ਜਾਂਦੇ ਨੇ ਕਿ ਲੱਗਦਾ ਕਿ ਇਹਨਾਂ ਦਾ ਕੁਝ ਕੋਪ ਬਣ ਸਕਦਾ ਜਿਹਨੂੰ 6% ਦਾ ਫੋਰਮੋਂ ਨਿਕਾ ਦਿੱਤੀ ਹੈ ਫਿਰ ਕੰਪੀਟੀਸ਼ਨ ਚ ਆਉਣਗੇ ਦੇਖੋ ਜੇ ਕਮਲ ਵਾਲਿਆਂ ਨੂੰ ਲੈ ਲਿਆ ਨਾਲ ਇਹਨਾਂ ਨੇ ਤਾ ਫਿਰ ਕਛੂ ਤੇ ਚੂਹੇ ਵਾਲੀ ਦੋਸਤੀ ਹੋ ਜੂਗੀ ਕਛੂ ਤੇ ਚੂਹੇ ਦੀ ਦੋਸਤੀ ਹੋ ਗਈ ਕਹਿੰਦੇ ਵੀ ਇਕੱਠੇ ਰਿਹਾ ਕਰਾਂਗੇ ਦੋਨੋਂ ਨੇ ਆਪਸ ਵਿੱਚ ਪੂਛਾਂ ਬੰਨ ਲੀਆਂ ਵੀ ਇਕੱਠੇ ਰਿਹਾ ਕਰਾਂਗੇ ਜੋ ਥੋੜੀ ਧੁੱਪ ਨਿਕਲੀ ਕਛੂ ਨੂੰ ਇਹ ਤਾਂ ਦੇਖਿਆ ਨਹੀਂ ਹੈਗਾ ਪਿੱਛੇ ਚੂਹਾ ਬੰਨਿਆ ਹੋਇਆ ਉਹ ਟੋਬੇ ਦੇ ਵਿੱਚ ਵੜ ਗਿਆ ਥੱਲੇ ਚਲ ਗਿਆ ਥੱਲੇ ਚਲ ਗਿਆ ਚੂਹਾ ਡੁੱਬ ਕੇ ਮਰ ਗਿਆ ਤੇ ਜਦੋਂ ਤੱਕ ਬਾਹਰ ਨਿਕਲਿਆ ਤਾਂ ਹੱਾਂ ਏਲ ਫਿਰਦੀ ਸੀ ਏਲ ਨੇ ਦੇਖਿਆ ਵੀ ਚੂਹਾ ਮਰਿਆ ਪਿਆ ਏਲ ਨੇ ਮਾਰਿਆ ਥੱਲੇ ਪੰਜਾ ਚੂਹਾ ਚੱਕ ਲਿਆ ਨਾਲ ਕਛੂ ਚੱਕਿਆ ਗਿਆ ਕੋਕੋਵਿਲਾ ਪੰਨੇ ਹੋਇਆ ਸੀ 100 200 ਫੁੱਟ ਤੋਂ ਕੱਛੂ ਕਛੂਦਲੇ ਡਿੱ ਗਿਆ ਉਹ ਵੀ ਮਰ ਗਿਆ ਸੋ ਹੁਣ ਮੈਨੂੰ ਨਹੀਂ ਪਤਾ ਇਹ ਚ ਕੱਛੂ ਕੌਣ ਹੈ ਤੇ ਚੂਹਾ ਕੌਣ ਹੈ ਪਰ ਜੇ ਇਹਨਾਂ ਨੇ ਜੇ ਇਹਨਾਂ ਨੇ ਪੁੱਛਿਆ ਬੰਨ ਲਿਆ ਇੱਕ ਦੂਜੇ ਨੂੰ ਮਾਰਨਗੇ ਬਸ